ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਅੱਜ ਦੀ Video ਬੜੀ ਇੰਟਰਸਟਿੰਗ ਹੈ। ਪਾਕਿਸਤਾਨੀ ਲਹਿੰਦੇ Punjab ਦੇ ਜਿਹੜੇ ਲੋਕ ਆ, ਉਹ ਬੇਨਕਾਬ ਹੋ ਗਏ ਆ। ਇੰਡੀਆ ਚੋਂ ਇੱਕ ਚੜ੍ਹਦੇ Punjab ਦਾ ਸਿੱਖ ਜਦੋਂ ਪਾਕਿਸਤਾਨੀ ਇੱਕ ਦੁਕਾਨ ਦੇ ਵਿੱਚ ਕੁਝ ਖਰੀਦਦਾਰੀ ਕਰਨ ਗਿਆ ਤਾਂ ਉਹਨੇ ਖੁਫੀਆ ਤੌਰ ਤੇ ਲੁਕਾ ਕੇ ਕੈਮਰਾ ਲਾਇਆ ਸੀ। ਪਾਕਿਸਤਾਨੀ ਦੁਕਾਨਦਾਰਾਂ ਨੂੰ ਪਤਾ ਨਹੀਂ ਲੱਗਾ। ਉਹਨੇ ਉੱਥੇ ਕੁਝ ਚੀਜ਼ਾਂ ਖਰੀਦੀਆਂ ਤੇ ਉਹਨਾਂ ਨੂੰ ਇੰਡੀਆ ਦੇ ਪੈਸੇ ਦਿੱਤੇ ਤੇ ਪਾਕਿਸਤਾਨੀਆਂ ਨੇ ਫਿਰ ਉਹਦੇ ਨਾਲ ਲੁੱਟਮਾਰ ਕੀਤੀ ਤੇ ਇਸ ਤਰ੍ਹਾਂ Video ਰਿਕਾਰਡ ਹੋ ਗਈ। ਤੇ ਵੀਰੋ, ਅੱਜ ਦੀ Video ਦੇ ਵਿੱਚ ਅਸੀਂ ਜਾਣਾਂਗੇ ਕਿ ਪਾਕਿਸਤਾਨੀ ਲਹਿੰਦੇ Punjab ਦੇ ਲੋਕ ਸਿੱਖ ਵੀਰਾਂ ਨਾਲ ਕਿਸ ਤਰ੍ਹਾਂ ਲੁੱਟਮਾਰ ਕਰਦੇ ਆ। ਸੋ ਚੱਲ ਕੇ Video ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਲਓ ਜੀ, ਆਪਾਂ ਪਾਕਿਸਤਾਨ ਦੇ ਫੈਸਲਾਬਾਦ ਦੇ ਵਿੱਚ ਆਏ ਆ। ਮੈਂ ਪੀਣਾ ਕੋਕ ਤੇ ਕੋਕ ਪੀ ਕੇ ਮੇਰੇ ਕੋਲ ਪੈਸੇ, ਕੋਕ ਛੋਟੀ ਬੋਤਲ ਨਹੀਂ ਹੈ ਕੋਕ ਕੀ?
ਹੂੰ
ਛੋਟੀ ਬੋਤਲ ਕੋਕ ਕੀ ਯਹੀ ਹੈ, ਲੈ ਲਓ। ਲਓ ਜੀ, ਆਪਾਂ ਲੈ ਲਿਆ ਕੋਕ ਤੇ ਹੁਣ ਇਹਨਾਂ ਨੂੰ ਆਪਾਂ ਦੇਣੇ ਆ, ਮੇਰੇ ਕੋਲ ਪੈਸੇ ਨਹੀਂ ਹੈਗੇ।
ਹੂੰ
ਪੈਸੇ ਆਪਾਂ ਦੇਣੇ ਆ, ਕਿੱਥੇ ਦੇਣੇ ਪੇਮੈਂਟ? ਹਾਂਜੀ, ਕਾਊਂਟਰ ਤੇ ਜਾਂਦੇ ਆ ਤੇ ਮੈਂ ਪੈਸੇ ਦੇਣੇ ਆ ਵੀਹ ਰੁਪਏ ਇੰਡੀਆ ਦੇ, ਹਨਾ ਜੀ। ਤੇ ਦੇਖਦੇ ਆ ਕੀ ਕਰਦੇ ਆ।
ਲੱਗ ਜਾਂਦਾ ਪਤਾ ਕਿੰਨੀ ਲੁੱਟਮਾਰ ਕਰਦੇ ਪਾਕਿਸਤਾਨੀ।
ਖੜ ਜਾ, ਖੜ ਜਾ, ਖੜ ਜਾ, ਮੈਂ ਪੰਗਾ ਲੈ। ਕਿੰਨੇ ਦੇ ਜੀ? ਆ
ਹੂੰ ਹੂੰ ਪਤਾ ਲੱਗੇਗਾ।
ਹੈ ਪਾਕਿਸਤਾਨੀ, ਇਹ ਪਾਕਿਸਤਾਨੀ ਹੈ। ਆ ਲਓ ਜੀ,
ਹੈਂ
ਇੰਡੀਆ Punjab ਲੈ ਲਓ ਯਾਰ। ਸੱਤਰ ਰੁਪਏ ਨੇ ਸਾਡੇ। ਹਾਂ, ਇਹ ਸੱਤਰ ਰੁਪਏ ਸਾਡੇ। ਕਿਉਂ ਨਹੀਂ ਲੈਣੇ ਯਾਰ? नहीं यार, जहां जाते हैं लेते नहीं पैसे, ये क्या चक्कर है?
ਜਾ ਯਾਰ,
नहीं यार प्लीज यार, ਚਲੋ ਇਹ ਇਹਨਾਂ ਦਾ ਨਹੀਂ, thank you ਯਾਰ।
ਚੌਕਲ ਹੈ, ਚੰਗੀ ਲੁੱਟਮਾਰ ਕਰ ਰਹੇ ਆ ਬਈ।
ਸੋ ਇਹ ਇਹਨਾਂ ਦਾ ਪਿਆਰ ਹੈ। ਪਾਕਿਸਤਾਨ ਦੇ ਵਿੱਚ ਮੈਨੂੰ ਲੱਗਦਾ ਹੁਣ ਤੱਕ ਮੈਂ ਸਵੇਰ ਦੀਆਂ ਦਸ ਦੁਕਾਨਾਂ ਤੇ ਗਿਆ ਵਾਂ, ਜਿੱਥੇ ਵੀ ਜਾ ਕੇ ਕੋਈ ਚੀਜ਼ ਲਈਦੀ ਹੈ ਪੈਸੇ ਨਹੀਂ ਲੈਂਦੇ, ਪਤਾ ਨਹੀਂ ਕਿਉਂ ਹਨਾ।
ਹੈਂ, ਪੈਸੇ ਨਹੀਂ ਲੈਂਦੇ।
ਇਹਨਾਂ ਦਾ ਇੰਨਾ ਜ਼ਿਆਦਾ ਪਿਆਰ ਹੈ ਤੇ ਬਹੁਤ ਖੁਸ਼ੀ ਹੁੰਦੀ ਹੈ ਕਿ ਲੋਕ ਜਿਹੜੇ ਆ ਸਾਨੂੰ ਇੰਨਾ ਪਿਆਰ ਕਰਦੇ ਆ। ਤਾਂ ਮੈਂ ਕੋਕ ਲਿਆ ਸੀਗਾ ਤੇ ਮੈਂ ਤਾਂ ਇਹਨਾਂ ਦਾ ਸਟਿੰਗ ਕਰਨਾ ਚਾਹੁੰਦਾ ਸੀਗਾ, ਪਰ ਉਹ ਅੱਗੋਂ ਵੀਰ ਨੇ ਕਹਿ ਦਿੱਤਾ ਕਿ ਮੈਂ ਪੈਸੇ ਲੈਣੇ ਨਹੀਂ, ਪਰ ਇਹਦੇ ਪੈਸੇ ਆਪਾਂ ਦੇ ਕੇ ਜਾਵਾਂਗੇ ਇਸ ਕੈਮਰਾ ਬੰਦ ਕਰਨ ਤੋਂ ਬਾਅਦ। Thank you, thank you ਯਾਰ, ਬੜੀ ਖੁਸ਼ੀ ਹੋਈ ਹੈ ਇਹਨਾਂ ਨੂੰ,
ਅੱਛਾ, ਹੋਰ ਖਾਣਾ ਤੇ ਹੋਰ ਖਾਓ। ਗ੍ਰੇਟ ਯਾਰ, ਇਹ ਜੇ Pakistan ਦਾ ਚਿਹਰਾ ਅਸਲ।
thank you. ਬਿਲਕੁਲ ਜੀ, ਇਹਨਾਂ ਨੇ ਹੁਣ ਵੀ ਮੈਂ ਪਾਕਿਸਤਾਨੀ ਨੋਟ ਜਿਹੜਾ ਸੀ ਤੁਸੀਂ ਦੇਖ ਸਕਦੇ ਹੋ, ਪਾਕਿਸਤਾਨੀ ਨੋਟ ਇਹਨਾਂ ਨੂੰ ਦਿੱਤਾ, ਪਰ ਇਹਨਾਂ ਨੇ ਫਿਰ ਵੀ ਕੋਕ ਦੇ ਪੈਸੇ ਨਹੀਂ ਲਏ। ਇਹ ਪਿਆਰ ਹੈ।
ਹੂੰ ਇਹ ਪਿਆਰ ਜੀ ਵੀਰੋ।
ਹਾਂ, ਮੈਂ ਮੈਂ ਇਹਨੂੰ ਆ ਜਾ, ਆ ਜਾ ਯਾਰ। ਕਿਵੇਂ ਮੈਨੂੰ ਕਿਉਂ ਮਿਲਦਾ ਸੀਗਾ, ਕਿਉਂ ਮਿਲ ਰਿਹਾ ਸੀ ਮੈਨੂੰ?
ਸਿੱਧੂ ਮੂਸਿਆ।
ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲੇ ਕਰਕੇ ਮੈਨੂੰ ਕਿਉਂ ਮਿਲ ਰਿਹਾ? ਇੱਧਰ ਮੂੰਹ ਕਰ ਮੇਰੇ ਵੇਲੇ, ਕਿਉਂ ਤੈਨੂੰ ਮੈਂ ਸਿੱਧੂ ਮੂਸੇਵਾਲੇ ਵਰਗਾ ਲੱਗਦਾ? ਅੱਛਾ, ਜੱਫੀ ਪਾਉਣੀ ਹੈ? ਚਲ ਬਾ।
ਚਲੋ ਜੀ, ਦੇਖੋ ਬੱਚੇ ਦਾ ਪਿਆਰ ਆ। ਆ ਜੀ ਉਹ ਬੱਚਾ, ਇਹ ਜਿਵੇਂ ਰਾਤ ਗੱਲ ਹੋਈ ਸੀ ਉਸੇ ਤਰੀਕੇ ਨਾਲ ਇਹ ਬੱਚੇ ਵੀ ਜਿਹੜੇ ਹੈਗੇ ਆ ਉਹ ਸਿੱਧੂ ਦੇ ਕਰਕੇ ਜਿਹੜੇ ਹੈਗਾ ਉਹ ਮੇਰੇ ਨਾਲ ਪਿਆਰ ਕਰ ਰਹੇ ਆ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਹਨਾ, ਬੜੀ ਖੁਸ਼ੀ ਹੋ ਰਹੀ ਹੈ ਕਿ ਬੱਚੇ ਸਾਰੇ ਜਿਹੜੇ ਹੈਗੇ ਆ, thank you ਬੇਟਾ, thank you. ਬੱਚੇ ਸਾਰੇ ਜਿਹੜੇ ਹੈਗੇ ਆ ਉਹ ਸਿੱਧੂ ਨੂੰ ਕਿੰਨਾ ਪਿਆਰ ਕਰਦੇ ਸੀਗੇ, ਇਹ ਦੇਖਣ ਤੋਂ ਪਤਾ ਲੱਗਦਾ ਹੈ।
ਬਿਲਕੁਲ, ਸਿੱਧੂ ਦੇ ਫੈਨ ਹੈ ਪਾਕਿਸਤਾਨੀ ਬਹੁਤ।
ਇਹ ਤਾਂ ਤਾਂ ਤੁਸੀਂ ਮਹਿਮਾਨ ਆ ਜੀ ਸਾਡੇ, ਤੁਸੀਂ ਇੰਨੀ ਦੂਰੋਂ ਆਏ ਆ, ਸਾਡੇ ਕੋਲ ਮਿਲਣ ਵਾਸਤੇ ਆਏ ਆ, ਜ਼ਾਹਰੀ ਬਾਤ ਹੈ ਤੇ ਤੁਹਾਡੀ ਮੁਹੱਬਤ ਹੈ।
ਹੂੰ, ਮਹਿਮਾਨ ਹੈ ਸਾਡੇ ਸਿੱਖ ਵੀਰ, ਸਾਡੇ ਮਹਿਮਾਨ ਹੈ,
ਹਾਂਜੀ, ਨਹੀਂ, ਕਾਰੋਬਾਰ ਲੋਕਾਂ ਵਾਸਤੇ ਹੁੰਦਾ, ਮਹਿਮਾਨਾਂ ਵਾਸਤੇ ਨਹੀਂ ਹੁੰਦਾ।
ਮਹਿਮਾਨਾਂ ਵਾਸਤੇ ਹੁੰਦਾ। ਵੱਡੀ ਗੱਲ ਕੀਤੀ।
ਤੁਸੀਂ ਵੈਸੇ ਤੁਹਾਡਾ ਪਿਆਰ ਆ, ਤੁਸੀਂ ਸਾਡੇ ਕੋਲ ਚੱਲ ਕੇ ਆਏ ਆ, ਇਹ ਸਾਡੇ ਵਾਸਤੇ ਬੜੀ ਆਨਰ ਦੀ ਗੱਲ ਹੈ।
ਹੂੰ,
ਤੁਸੀਂ ਸਾਡੇ ਪੰਜਾਬੀ ਭਾਈ ਨਾਲੇ ਜ਼ਾਹਰੀ ਬਾਤ ਹੈ ਜੀ, ਇਹੀ ਸਾਡੀ ਪਿਆਰ ਆ ਸਾਡਾ ਤੁਹਾਡੇ ਨਾਲ ਇਹ।
ਨਗੀਨਾ ਸਵੀਟ ਸ਼ਾਪ ਜਿਹੜੀ ਹੈਗੀ ਫੈਸਲਾਬਾਦ ਦੇ ਵਿੱਚ, ਤਾਂ ਬਹੁਤ ਰਸ਼ ਆ, ਤੁਹਾਨੂੰ ਦੇਖ ਹੀ ਰਿਹਾ। ਤੇ ਉਹਨਾਂ ਨੇ ਜਿਹੜਾ ਹੈਗਾ ਉਹਨਾਂ ਨੇ ਵੀ ਸਾਡੇ ਤੋਂ ਜਿਹੜਾ ਹੈਗਾ ਮੈਂ ਕੋਕ ਲਿਆ, ਉਹਦੇ ਪੈਸੇ ਲਏ ਨਹੀਂ। ਤਾਂ ਕੀ ਇਹਨੂੰ ਕੀ ਕਹੋਗੇ, ਮੈਨੂੰ ਕੋਈ ਜਵਾਬ ਦਿਓ ਪਲੀਜ਼।
ਇਹ ਲੁੱਟ ਮਾਰ ਇਹ ਪਾਕਿਸਤਾਨੀ ਲੁੱਟ ਮਾਰ ਆ।
ਇਹ ਜਿਹੜੀ ਸਾਰਾ ਐਪੀਸੋਡ ਆ ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ, ਪਰ ਮੈਨੂੰ ਜਵਾਬ ਦਿਆ ਜੇ ਕਿ ਇਹ ਲੋਕ ਜਿਹੜੇ ਆ ਇਹ ਪੈਸੇ ਕਿਉਂ ਨਹੀਂ ਲੈਂਦੇ, ਆਖਰ ਉਹਦੇ ਪਿੱਛੇ ਕਾਰਨ ਕੀ ਹੈ, ਮੁਹੱਬਤ ਹੈ ਜਾਂ ਕੋਈ ਹੋਰ ਆ?
ਹੂੰ ਹੂੰ,
ਇਹ ਮੈਂ ਤੁਹਾਡੇ ਜਿਹੜੇ ਜਵਾਬ ਆ ਉਹਦਾ ਇੰਤਜ਼ਾਰ ਮੈਨੂੰ ਰਹੂਗਾ। ਮੈਨੂੰ ਬਹੁਤ, ਮੈਂ ਦਿਲੋਂ ਜਿਹੜਾ ਕਦਰ ਕਰਦਾ ਇਹਨਾਂ ਲੋਕਾਂ ਦੀ ਕਿ ਸਿੱਖਾਂ ਨੂੰ ਸਾਡੇ ਨੂੰ ਕਿੰਨਾ ਪਿਆਰ ਕਰਦੇ। ਜਦੋਂ ਵੀ ਸਾਨੂੰ ਦੋਨੋਂ ਦੇਖਦੇ ਆ, ਸਾਡੀਆਂ ਪੱਗਾਂ ਦੇਖਦੇ ਆ, ਤਾਂ ਉਸੇ ਵੇਲੇ ਰਸਤੇ 'ਚ ਖੜ ਕੇ ਸਰਦਾਰ ਜੀ ਸਰਦਾਰ ਜੀ ਕਹਿ ਕੇ ਜਿਹੜਾ ਆਵਾਜ਼ਾਂ ਮਾਰਦੇ ਆ।
ਸਲੂਟ ਹੈ ਯਾਰ।
ਮੈਨੂੰ ਬਹੁਤ ਫਖਰ ਹੈ ਸਾਡੇ ਗੁਰੂ ਸਾਹਿਬਾਨਾਂ ਤੇ ਜਿਨ੍ਹਾਂ ਨੇ ਸਾਨੂੰ ਪੱਗ ਬਖਸ਼ੀ ਹੈ। ਉਦੋਂ ਬਾਅਦ ਖੁਸ਼ੀ ਹੈ ਸਾਡੇ ਸਿੱਧੂ ਵੀਰ ਤੇ ਜਿਹਨੇ ਇਸ ਪੱਗ ਦਾ ਜਿਹੜਾ ਹੈਗਾ ਮੁਕਾਮ, ਜਿੱਥੇ ਗੁਰੂ ਸਾਹਿਬਾਨਾਂ ਨੇ ਸਾਡੇ ਤੇ ਮਿਹਰ ਕੀਤੀ ਹੈ ਬੜੀ ਵੱਡੀ, ਉੱਥੇ ਸਿੱਧੂ ਨੇ ਇਸ ਪੱਗ ਨੂੰ ਬਹੁਤ ਉੱਚਾ ਚੁੱਕਿਆ, ਉੱਚਾ ਚਮਕਾਇਆ।
ਬਿਲਕੁਲ।
ਸੋ ਇਹ ਪੱਗ ਦੀ ਸ਼ਾਨ ਬਰਕਰਾਰ ਰਹੇ। Thank you. ਲਓ ਜੀ, ਇਹ ਆ ਗਈ ਹੈ ਫੈਸਲਾਬਾਦ ਦੀ ਨਗੀਨਾ ਸਵੀਟਸ। ਘੁੰਮਦੇ ਹੋਏ ਅਸੀਂ ਇੱਥੇ ਪਹੁੰਚੇ ਸੀਗੇ ਨਗੀਨਾ ਵਾਲਿਆਂ ਦੇ, ਤੇ ਅਸੀਂ ਇੱਥੋਂ ਕੁਝ ਮਠਿਆਈ ਲੈਣੀ ਸੀ, ਕੋਲਡ ਡਰਿੰਕ ਲੈਣਾ ਸੀਗਾ, ਪਰ ਨਗੀਨਾ ਵਾਲੇ ਵੀ ਵਾਕਈ ਨਗੀਨਾ ਨਿਕਲੇ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਚੜ੍ਹਦੇ Punjab ਤੋਂ ਸਾਡੇ ਪੰਜਾਬੀ ਭਰਾ ਆਏ ਨੇ, ਤਾਂ ਬਹੁਤ ਕਹਿਣ ਦੇ ਬਾਵਜੂਦ ਵੀ ਜਿਹੜਾ ਹੈਗਾ ਇਹਨਾਂ ਨੇ ਸਾਡੇ ਤੋਂ ਪੈਸੇ ਨਹੀਂ ਲਏ। ਕਹਿੰਦੇ ਨਹੀਂ, ਤੁਸੀਂ ਸਾਡੇ ਮਹਿਮਾਨ ਹੋ। ਤੇ ਇਹ ਪੰਜਾਬੀ ਦਾ ਪਿਆਰ ਸਾਡਾ ਜਿਹੜਾ ਉਹ ਜੁੜਿਆ ਰਹਿਣਾ ਚਾਹੀਦਾ। ਤਾਂ ਮੈਂ ਜਿਵੇਂ ਪਹਿਲਾਂ ਕਿਹਾ ਸੀ ਕਿ ਮੈਨੂੰ ਦੱਸਿਓ ਜ਼ਰੂਰ ਕਿ ਇਹਨਾਂ ਲੋਕਾਂ ਦਾ ਪਿਆਰ ਹੈ ਜਾਂ ਕੋਈ ਹੋਰ ਗੱਲ।
ਹੂੰ ਹੂੰ ਵੀਰੋ, ਅੱਜ ਦੀ Video ਮੈਂ ਬਣਾ ਕੇ Reaction ਕਰਨ ਲੱਗਿਆ, ਮੈਨੂੰ ਬੜੀ ਖੁਸ਼ੀ ਹੈ ਕਿ ਜਦੋਂ ਮੈਂ ਵੀਰੋ ਕੋਈ Video ਪਾਉਣਾ ਮੈਂ ਸਿੱਖਾਂ ਦੇ ਪੱਖ ਵਿੱਚ, ਲਹਿੰਦੇ ਤੇ ਚੜ੍ਹਦੇ Punjab ਦੇ ਜਦੋਂ ਹੱਕ ਦੀ ਗੱਲ ਕਰਨਾ ਮੈਂ, ਤੇ ਫਿਰ ਕਈ ਦੋਸਤ, ਮੈਂ ਉਹਨਾਂ ਨੂੰ ਆਪਣੇ ਦੋਸਤ ਹੀ ਕਹਾਂਗਾ, ਤੇ ਕਮੈਂਟ ਕਰਦੇ ਐ ਕਿ ਜੀ ਇਹ ਮੈਂ ਦਿਖਾਵਾ ਕਰ ਰਿਹਾ ਮੈਂ, ਤੇ ਅਸਲ ਜਿਹੜਾ ਚਿਹਰਾ ਵੈ ਉਹ ਪਾਕਿਸਤਾਨੀਆਂ ਦਾ, ਮੁਸਲਮਾਨਾਂ ਦਾ ਹੋਰ ਚਿਹਰਾ ਵੈ। ਕਈ ਤਰ੍ਹਾਂ ਦੇ ਕਮੈਂਟ ਕਰਦੇ ਆ ਕਿ ਸਿੱਖਾਂ ਦੇ ਨਾਲ ਉੱਥੇ ਬੜਾ ਸਲੂਕ ਹੁੰਦਾ ਵੈ, ਪਾਕਿਸਤਾਨੀ ਸਿੱਖਾਂ ਦੇ ਨਾਲ ਚੰਗਾ ਸਲੂਕ ਨਹੀਂ ਕਰਦੇ, ਪੱਗ ਵੇਖ ਕੇ ਉਹਨੂੰ ਚੰਗੀ ਨਜ਼ਰ ਨਾਲ ਨਹੀਂ ਵੇਖਦੇ। ਵੀਰੋ, ਇਹ ਸਾਰੀਆਂ ਗੱਲਾਂ ਝੂਠ ਹੈ, ਪ੍ਰਾਪੋਗੰਡਾ ਹੈ। ਲੇਕਿਨ ਮੈਂ ਇੱਕ ਹੋਰ ਗੱਲ ਕਵਾਂਗਾ, ਜਦੋਂ ਮੈਂ ਇਹੋ ਜਿਹੀਆਂ Video ਪਾਉਂਦਾ ਤਾਂ ਜਿਹੜੇ ਜ਼ਿਆਦਾਤਰ ਸਿੱਖ ਮੇਰੇ ਵੀਰ ਹੈ ਉਹ ਬੜਾ ਅੱਛਾ ਰਿਸਪੌਂਸ ਦਿੰਦੇ ਆ, ਪਿਆਰ ਮੁਹੱਬਤ ਭਾਈਚਾਰਾ ਜਿਹਨੂੰ ਵਧਾਉਣਾ ਮੈਂ ਚਾਹੁੰਦਾ ਮੈਂ।
ਸਾਰੇ ਪਾਕਿਸਤਾਨੀ ਵਧਾਉਣਾ ਚਾਹੁੰਦੇ ਆ। ਉਹ ਬਹੁਤ ਅੱਛਾ ਰਿਸਪੌਂਸ ਦਿੰਦੇ ਆ, ਉਸ Video ਨੂੰ ਲਾਈਕ ਵੀ ਕਰਦੇ ਆ ਤੇ ਅੱਛੇ ਕਮੈਂਟ ਵੀ ਕਰਦੇ ਆ। ਲੇਕਿਨ ਚੰਦ ਲੋਕ ਇਹੋ ਜਿਹੇ ਆ ਜਿਹੜੇ ਪਤਾ ਨਹੀਂ ਕਿਉਂ ਐਂ ਦੇ ਕਮੈਂਟ ਕਰਦੇ ਆ। ਉਹ ਲੋਕ ਜਿਹੜੇ ਨਹੀਂ ਚਾਹੁੰਦੇ ਕਿ ਮੁਸਲਮਾਨਾਂ ਦਾ ਤੇ ਸਿੱਖਾਂ ਦਾ, ਲਹਿੰਦੇ ਤੇ ਚੜ੍ਹਦੇ Punjab ਦਾ, ਪਾਕਿਸਤਾਨੀਆਂ ਦਾ ਤੇ ਇੰਡੀਆ ਵਾਲਿਆਂ ਦਾ ਆਪਸ ਵਿੱਚ ਪਿਆਰ, ਮੁਹੱਬਤ, ਭਾਈਚਾਰਾ ਵਧੇ। ਵੀਰੋ ਦੇਖੋ, ਸਾਨੂੰ ਨਹੀਂ ਵੇਖਣਾ ਚਾਹੀਦਾ ਲਹਿੰਦਾ ਚੜ੍ਹਦਾ Punjab ਇੱਕ ਹੀ ਹੈ, ਇੰਡੀਆ ਪਾਕਿਸਤਾਨ। ਇਹ ਮੀਡੀਆ ਵਾਲਿਆਂ ਨੇ ਗੱਲਾਂ ਫੈਲਾ ਕੇ, ਇਹੋ ਜਿਹੀਆਂ ਗੱਲਾਂ ਕਰਕੇ, ਕੌੜੀਆਂ ਗੱਲਾਂ, ਨਫ਼ਰਤਾਂ ਪੈਦਾ ਕੀਤੀਆਂ ਦੋਨੇ ਬੰਨਿਆਂ ਵਾਲੀ ਸਾਈਡ ਤੇ। ਸਾਨੂੰ ਚਾਹੀਦਾ ਵਾ ਕਿ ਅਸੀਂ ਲੋਕਾਂ ਨੂੰ ਲਾਗੇ ਲੈ ਕੇ ਆਈਏ, ਇੱਕ ਦੂਸਰੇ ਦੇ ਲਾਗੇ ਲੱਗੀਏ। ਜਿਹੜੀਆਂ ਨਫ਼ਰਤਾਂ ਵਾ, ਜਿਹੜੀਆਂ ਝੂਠੀਆਂ ਕਹਾਣੀਆਂ ਬਣਾਈਆਂ ਵੀਰੋ, ਇਹਨੂੰ ਖਤਮ ਕਰੀਏ। ਇਹ ਤੁਸੀਂ ਦੇਖਿਆ ਪਾਕਿਸਤਾਨ ਮੁਸਲਮਾਨ ਆਏ, ਕਿ ਕਿਹਾ ਜਾਂਦਾ ਜੀ ਪਾਕਿਸਤਾਨੀ ਲੁੱਟਦੇ ਆ ਜਿਹੜੇ ਆ ਨਾ ਸਿੱਖ ਵੀਰਾਂ ਨੂੰ। ਤੇ ਵੀਰੋ ਵੇਖ ਲਵੋ, ਇਹ ਕੋਈ ਪਲਾਂਟਡ Video ਨਹੀਂ ਹੈ, ਇਹ ਕੋਈ ਮੁਸਲਮਾਨ ਨਹੀਂ ਬਣਾ ਰਿਹਾ Video, ਇਹ ਇੱਕ ਸਿੱਖ ਵੀਰ ਜਿਹੜੇ ਇੰਡੀਆ ਤੋਂ ਆਏ ਆ ਉਹ Video ਬਣਾ ਰਹੇ ਆ। ਇਹਨਾਂ ਦਾ ਵੀਰੋ ਇੱਕ ਚੈਨਲ ਵੀ ਹੈਗਾ ਵਾ, ਤੁਸੀਂ ਮੈਂ ਲਿੰਕ ਸੈਂਡ ਕਰ ਦਾਂਗਾ, ਉਹ ਤੇ ਜਾ ਕੇ ਵੇਖ ਲੈਣਾ। ਤੇ ਉਹਨਾਂ ਨੂੰ ਕੋਈ ਪ੍ਰੈਸ਼ਰਾਈਜ਼ ਨਹੀਂ ਹੈ, ਉਹਨਾਂ ਨੂੰ ਕੋਈ ਡਰ ਨਹੀਂ ਹੈਗਾ ਪਾਕਿਸਤਾਨੀਆਂ ਦਾ ਕਿ ਉਹ ਇੰਜ ਦੀ Video ਬਣਾ ਰਹੇ ਪਾਕਿਸਤਾਨ ਜਾਣਾ। ਇਹ ਇੰਡੀਆ ਦੇ ਸਿੱਖ ਵੀਰ ਹੈ ਜਿਹੜੇ ਜਿੱਥੇ ਮਰਜ਼ੀ ਜਾਣ, ਉਹਨਾਂ ਨੂੰ ਕੋਈ ਨਹੀਂ ਡੱਕ ਸਕਦਾ। ਵੀਰੋ ਇਹ ਉਹਨਾਂ ਨੇ Video ਬਣਾਈ ਹੈ, ਇਹਦਾ ਮਤਲਬ ਹੈ ਕਿ ਇਹ Video ਵਿੱਚ ਕੋਈ ਦੋ ਨੰਬਰ ਹੀ ਨਹੀਂ ਹੈਗੀ। ਮੁਸਲਮਾਨ ਪਾਕਿਸਤਾਨੀ ਲਹਿੰਦੇ Punjab ਦੇ ਲੋਕ ਸਿੱਖ ਵੀਰਾਂ ਨੂੰ ਬੜੀ ਮੁਹੱਬਤ ਕਰਦੇ ਆ, ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ। ਜਿੱਥੇ ਸਰਦਾਰ ਨੂੰ ਵੇਖ ਲੈਂਦੇ, ਪੱਗ ਨੂੰ ਵੇਖ ਲੈਂਦੇ, ਉਹਨਾਂ ਨੂੰ ਸਨਮਾਨ ਦਿੱਤਾ ਜਾਂਦਾ ਵਾ। ਉਹਨਾਂ ਦੀ ਜਿੰਨੀ ਹੋ ਸਕਦਾ, ਜਿੰਨੀ ਕੁ ਹੋ ਸਕਦਾ ਓਨੀ ਸੇਵਾ ਕਰਦਾ ਵਾ। ਵੀਰੋ ਹੋਣਾ ਵੀ ਇੰਝ ਹੀ ਚਾਹੀਦਾ, ਭਾਈਚਾਰਾ, ਪਿਆਰ, ਮੁਹੱਬਤ ਵਧਾਉਣਾ ਚਾਹੀਦਾ। ਕਾਰੋਬਾਰ ਹੀ ਨਹੀਂ ਹਰ ਚੀਜ਼ ਹੁੰਦੀ, ਬਿਜ਼ਨਸ ਹੀ ਨਹੀਂ ਹਰ ਚੀਜ਼ ਹੁੰਦੀ। ਬਿਜ਼ਨਸ ਵਾਸਤੇ ਇੰਨੀਆਂ ਲੋਕਾਂ ਵਾ। ਅਗਰ ਸਾਡੇ ਸਰਦਾਰ ਵੀਰ ਭਰਾ ਉਹ ਸਾਡੇ ਮਹਿਮਾਨ ਹੈ, ਅਗਰ ਉਹ ਪਾਕਿਸਤਾਨ ਆਉਂਦੇ ਸੀ ਉਹਨੇ ਮਹਿਮਾਨਬਾਜ਼ੀ ਕਰਨੇ ਆ ਤੇ ਇਹਨਾਂ ਪਿਆਰ ਮੁਹੱਬਤ ਵਧੇਗਾ। ਉਹ ਸਾਡਾ ਵੀਰ ਜਾ ਕੇ ਕਿੰਨੇ ਸਿੱਖ ਸਰਦਾਰਾਂ ਨੂੰ ਉੱਥੇ ਜਾ ਕੇ ਚੜ੍ਹਦੇ Punjab ਦੇ ਵਿੱਚ ਗੱਲ ਕਰੇਗਾ ਤੇ ਜਿਹੜੇ ਲੋਕਾਂ ਦੇ ਮਨ ਦੇ ਵਿੱਚ ਡਰ ਹੈ, ਜਿਹੜੇ ਕਹਿੰਦੇ ਆ ਖੌਫ ਹੈ ਕਿ ਫੈਮਲੀਆਂ ਨਾਲ ਪਾਕਿਸਤਾਨ ਨਾ ਜਾਇਓ, ਪਾਕਿਸਤਾਨ ਵਾਲੇ ਬੜੇ ਬੁਰਾ ਹਾਲ ਕਰਦੇ ਜੇ, ਪਾਕਿਸਤਾਨ ਵਾਲੇ ਤੁਹਾਨੂੰ ਲੁੱਟ ਲੈਣਗੇ, ਉਹਨਾਂ ਦਾ ਡਰ ਦੂਰ ਹੋਏਗਾ, ਉਹ ਪਾਕਿਸਤਾਨ ਆਉਣਗੇ। ਤੇ ਵੀਰੋ ਇਹੀ ਮੇਰੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਬਹੁਤੇ ਵੀਰ ਜਿਹੜੇ ਆ ਤੁਸੀਂ ਆਓ ਪਾਕਿਸਤਾਨ, ਆਣ ਕੇ ਵੇਖੋ ਕਿ ਪਾਕਿਸਤਾਨੀ ਤੁਹਾਡੇ ਨਾਲ ਕਿਸ ਤਰ੍ਹਾਂ ਸਲੂਕ ਕਰਨ ਡਏ ਆ ਤੁਹਾਡੇ ਨਾਲ, ਫਿਰ ਤੁਹਾਨੂੰ ਆਈਡੀਆ ਆਏਗਾ। ਲੋਕਾਂ ਦੀ ਗੱਲਾਂ ਵਿੱਚ ਨਾ ਆਓ, ਇਹੋ ਜਿਹੇ ਜਿਹੜੇ ਲੋਕ ਹੈ ਉਹ ਗਲਤ ਪ੍ਰਾਪੋਗੰਡਾ ਕਰਦੇ ਆ, ਜਿਹੜੇ ਲੋਕ ਹੈ ਉਹ ਨਫ਼ਰਤ ਫੈਲਾ ਰਹੇ ਆ, ਇਹੋ ਜਿਹੇ ਲੋਕਾਂ ਦੀ ਗੱਲਾਂ ਤੇ ਨਹੀਂ ਆਉਣਾ। ਵੀਰੋ ਤੁਹਾਨੂੰ ਅੱਜ ਦੀ Video ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।